ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ YouTube channel ਤੇ ਸਵਾਗਤ ਹੈ। ਅੱਜ ਮੈਂ ਬਣਾਉਣ ਜਾ ਰਹੀ ਹਾਂ ਪੰਜੀਰੀ ਤੇ ਮੈਂ ਸੋਚਿਆ ਵੀਡੀਓ ਬਣਾ ਕੇ ਕਿਉਂ ਨਾ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਪੰਜੀਰੀ ਬਣਾਉਣ ਲਈ ਜੀ ਸਭ ਤੋਂ ਪਹਿਲਾਂ ਅਸੀਂ ਬਾਲ ਲੈਣੀ ਆ ਚੁੱਲ੍ਹੇ ਵਿੱਚ ਅੱਗ, ਤੇ ਅੱਗ ਬਾਲਣ ਤੋਂ ਬਾਅਦ ਅਸੀਂ ਇਸ 'ਤੇ ਧਰ ਲਿਆ ਹੈ ਜੀ ਕੜਾਹਾ। ਕੜਾਹਾ ਗਰਮ ਹੋਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਜੀ ਦੇਸੀ ਘਿਓ। ਆਪਣੇ ਅਕੋਰਡਿੰਗ ਭਾਂਡਾ ਤੁਸੀਂ ਛੋਟਾ ਵੀ ਲੈ ਸਕਦੇ ਹੋ, ਪਰ ਅਸੀਂ ਘੀ ਦੇ ਅਕੋਰਡਿੰਗ ਇਸ ਨੂੰ ਯੂਜ਼ ਕਰ ਰਹੇ ਹਾਂ। ਤੁਹਾਨੂੰ ਪਤਾ ਫਿਰ ਮਿਕਸ ਕਰਨੇ ਵਿੱਚ ਮੁਸ਼ਕਿਲ ਆ ਜਾਂਦੀ ਹੈ। ਘੀ ਅਸੀਂ ਚੰਗੀ ਤਰ੍ਹਾਂ ਗਰਮ ਹੋਣ ਲਈ ਰੱਖ ਦੇਣਾ ਹੈ ਜੀ। ਜਦੋਂ ਚੰਗੀ ਤਰ੍ਹਾਂ ਘੀ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਅਸੀਂ ਇਸ ਵਿੱਚ ਆਟਾ ਹੈ ਜਿਹੜਾ ਉਹ ਮਿਲਾਉਣਾ ਹੈ ਜੀ। ਅਤੇ ਨਾਲ ਨਾਲ ਅਸੀਂ ਖੁਰਚਣਾ ਹਿਲਾਉਂਦੇ ਰਹਿਣਾ ਤਾਂ ਜੋ ਆਟੇ ਦੀਆਂ ਗੰਢਾਂ ਨਾ ਬਣ ਜਾਣ ਅਤੇ ਘਿਓ ਅਤੇ ਆਟਾ ਚੰਗੀ ਤਰ੍ਹਾਂ ਮਿਕਸ ਹੋ ਜਾਣ। ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਇੱਕਦਮ ਨਹੀਂ ਪਾਉਣਾ। ਉਸ ਤੋਂ ਬਾਅਦ ਜੀ ਦੇਖੋ, ਸਾਡੀ ਪੰਜੀਰੀ ਹੈ ਜੋ ਉਸਨੇ ਕਲਰ ਫੜ ਲਿਆ ਹੈ। ਉਸ ਵਿੱਚ ਅਸੀਂ ਬਾਅਦ ਵਿੱਚ ਜੋ ਵੀ ਅਸੀਂ ਪਾਉਣਾ ਚਾਹੁੰਦੇ ਹਾਂ, ਮਖਾਣੇ, ਮਗਜ਼, ਜੋ ਵੀ ਤੁਸੀਂ ਇਸ ਵਿੱਚ ਕੋਈ ਪੰਜੀਰੀ ਦੀਆਂ ਤੁਹਾਨੂੰ ਪਤਾ ਕਿੰਨੀਆਂ ਦਵਾਈਆਂ ਮਿਲ ਜਾਂਦੀਆਂ ਨੇ, ਕੋਈ ਜੋ ਪਾਉਣਾ ਚਾਹੁੰਦੇ ਨੇ ਉਹ ਵੀ ਪਾ ਸਕਦੇ ਆ। ਸਾਡੀ ਪੰਜੀਰੀ ਬਣ ਕੇ ਤਿਆਰ ਹੈ ਜੀ। ਜੋ ਜੋ ਤੁਸੀਂ ਇਸ ਵਿੱਚ ਪਾਉਣਾ ਹੈ ਉਹ ਪਾ ਸਕਦੇ ਆ। ਸਭ ਤੋਂ ਬਾਅਦ ਅਸੀਂ ਇਸ ਵਿੱਚ ਹੈ ਜੋ ਖੰਡ ਜਾਂ ਬੂਰਾ, ਜੋ ਵੀ ਤੁਹਾਨੂੰ ਪਸੰਦ ਹੈ, ਉਹ ਤੁਸੀਂ ਇਸ ਵਿੱਚ ਪਾ ਸਕਦੇ ਆ। ਅਤੇ ਚੰਗੀ ਤਰ੍ਹਾਂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਜੋ ਚੰਗੀ ਤਰ੍ਹਾਂ ਮਿੱਠਾ ਹੈ ਜੀ ਇਸ ਵਿੱਚ ਇੱਕ ਪ੍ਰੋਪਰ ਆ ਜਾਵੇ। ਅਸੀਂ ਦਵਾਈਆਂ ਵਗੈਰਾ ਪਾਉਣੀਆਂ ਭੁੱਲ ਗਏ ਸੀ, ਜੋ ਬਾਅਦ ਵਿੱਚ ਪਾਈਆਂ ਏ। ਬਣ ਕੇ ਸਾਡੀ ਪੰਜੀਰੀ ਤਿਆਰ ਹੈ ਜੀ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ।